ਸ਼੍ਰੋਮਣੀ ਅਕਾਲੀ ਦਲ ਦਾ ਆਪਸੀ ਵਿਵਾਦ ਜਿੰਨਾ ਜ਼ਿਆਦਾ ਮਘਿਆ ਹੋਇਆ, ਉੱਥੇ ਹੀ ਇਹ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਵੀ ਪਹੁੰਚ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਇਹ ਮਾਮਲਾ ਲੰਬਿਤ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੁਝ ਹੁਕਮਨਾਮੇ ਵੀ ਸੁਣਾਏ ਜਾਣਗੇ। ਪਰ ਉਸ ਤੋਂ ਪਹਿਲਾਂ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਭੜਕਦੇ ਨਜ਼ਰ ਆਏ ਨੇ। ਬਲਦੇਵ ਸਿੰਘ ਸਿਰਸਾ ਦੀ ਸ਼ਖਸੀਅਤ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਉਹ ਕਾਫੀ ਦੇਰ ਤੋਂ ਐਕਟਿਵ ਨੇ, ਕਿਸਾਨ ਮੋਰਚੇ ਵਿੱਚ ਵੀ ਐਕਟਿਵ ਨੇ, ਪੰਥਕ ਪੱਧਰ ਤੇ ਵੀ ਐਕਟਿਵ ਨੇ। ਜਿੱਥੇ ਉਹ ਕਿਸਾਨ ਮੰਗਾਂ ਨੂੰ ਚੱਕਦੇ ਰਹੇ ਨੇ, ਉੱਥੇ ਹੀ ਉਹ ਸਿੱਖਿਆ ਪ੍ਰਣਾਲੀ ਦੇ ਉੱਤੇ ਵੀ ਸਵਾਲ ਖੜੇ ਕਰਦੇ ਰਹੇ ਨੇ, ਉਸ ਨੂੰ ਲੈ ਕੇ ਵੀ ਧਰਨੇ ਪ੍ਰਦਰਸ਼ਨ ਕਰਦੇ ਰਹੇ ਨੇ ਔਰ ਇੱਥੋਂ ਤੱਕ ਧਾਰਮਿਕ ਮੁੱਦਿਆਂ ਦੇ ਉੱਤੇ ਵੀ ਉਹਨਾਂ ਦਾ ਓਨਾ ਹੀ ਹੋਲਡ ਰਿਹਾ ਔਰ ਲਗਾਤਾਰ ਉਹਨਾਂ ਨੇ ਇਹਦੇ ਉੱਤੇ ਆਵਾਜ਼ ਚੁੱਕੀ ਹੈ। ਦੁਬਾਰਾ ਬਲਦੇਵ ਸਿੰਘ ਸਿਰਸਾ ਜਿਹੜੇ ਨੇ ਉਹ ਸੁਖਬੀਰ ਸਿੰਘ ਬਾਦਲ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਲੰਬਿਤ ਉਸ ਮਾਮਲੇ ਦੇ ਉੱਤੇ ਗੱਲ ਕਰਦੇ ਨਜ਼ਰ ਆਏ ਨੇ, ਜਿਸ ਦੇ ਉੱਤੇ ਹਰ ਕਿਸੇ ਦੀ ਇਸ ਵੇਲੇ ਨਿਗਾਹ। ਦਰਅਸਲ ਬਲਦੇਵ ਸਿੰਘ ਸਿਰਸਾ ਜਿਹੜੇ ਨੇ ਉਹ ਇਸ ਗੱਲ ਦੇ ਉੱਤੇ ਟਿਕੇ ਹੋਏ ਨੇ ਕਿ ਹੋ ਸਕਦਾ ਹੈ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਕੋਈ ਗੱਲ ਕਰ ਜਾਣ, ਯਾਨੀ ਕਿ ਉਹਨਾਂ ਨੂੰ ਬਚਾਉਣ ਵਾਸਤੇ ਜਿਹੜਾ ਹੁਕਮ ਹੈ ਉਹ ਬਦਲ ਦਿੱਤਾ ਜਾਵੇ। ਅਸੀਂ ਨਹੀਂ ਕਹਿ ਰਹੇ, ਬਲਦੇਵ ਸਿੰਘ ਸਿਰਸਾ ਕਹਿ ਰਹੇ ਨੇ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਕਿਸਾਨ ਜਥੇਬੰਦੀ ਜਿਹੜੀ ਹੈ ਉਹ ਰਲ ਕੇ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਪੇਸ਼ ਹੋਈ ਹੈ ਔਰ ਉੱਥੇ ਹੀ ਬਲਦੇਵ ਸਿੰਘ ਸਿਰਸਾ ਜਿਹੜੇ ਨੇ ਸ੍ਰੀ ਅਕਾਲ ਤਖਤ ਸਾਹਿਬ ਜਾਂਦੇ ਨੇ, ਆਪਣਾ ਮੰਗ ਪੱਤਰ ਸੌਂਪਦੇ ਨੇ। ਹਾਲਾਂਕਿ ਕਹਿੰਦੇ ਉਸ ਵੇਲੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਮੌਜੂਦ ਨਹੀਂ ਸਨ, ਉਹਨਾਂ ਦੇ ਪੀਏ ਨੂੰ ਜਿਹੜਾ ਉਹ ਮੰਗ ਪੱਤਰ ਸੌਂਪਿਆ ਗਿਆ ਔਰ ਕੱਲ ਦੀ ਤਰੀਕ, ਯਾਨੀ ਕਿ ਅੱਜ ਤੋਂ ਕੱਲ ਦੀ ਤਰੀਕ ਜਿਹੜੀ ਹੈ ਉਹ ਮਿਲੀ ਹੈ ਪੇਸ਼ ਹੋਣ ਵਾਸਤੇ, ਆਪਣੀ ਮੰਗ ਜਿਹੜੀ ਹੈ ਉਹ ਰੱਖਣ ਵਾਸਤੇ ਕਿਹਾ ਗਿਆ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ। ਖੈਰ ਆਉਣ ਵਾਲੇ ਕੱਲ ਤਾਂ ਪੇਸ਼ ਹੋਣਗੇ ਹੀ ਹੋਣਗੇ, ਪਰ ਇੱਥੇ ਆ ਕੇ ਉਹਨਾਂ ਨੇ ਕੁਝ ਸਵਾਲ ਖੜੇ ਕੀਤੇ ਨੇ, ਸਵਾਲ ਖੜੇ ਕੀਤੇ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ। ਜਿਵੇਂ ਕਿ ਆਪਾਂ ਪਹਿਲਾਂ ਦੱਸਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਸਵਾਲ ਚੁੱਕਦੇ ਨਜ਼ਰ ਆਏ ਨੇ। ਕਹਿੰਦੇ ਨੇ ਕਿ ਆਖਰੀ ਵਾਰਨਿੰਗ ਹੈ, ਆਖਰੀ ਚੇਤਾਵਨੀ ਹੈ ਕਿ ਜੇ ਅਣਗਹਿਲੀ ਹੋਈ ਤਾਂ ਇਸ ਦਾ ਨਤੀਜਾ ਚੰਗਾ ਨਹੀਂ ਹੋਵੇਗਾ। ਸਾਫ਼ ਤੌਰ ਦੇ ਉੱਤੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਕਟਹਿਰੇ 'ਚ ਖੜਿਆਂ ਕੀਤਾ ਔਰ ਕਿਹਾ, ਚੇਤਾਵਨੀ ਦਿੱਤੀ ਹੈ ਕਿ ਅਣਗਹਿਲੀ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਇਹਦਾ ਨਤੀਜਾ ਸਹੀ ਨਹੀਂ ਨਿਕਲੇਗਾ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਐਡੀ ਚੇਤਾਵਨੀ ਦੇਣਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ, ਕਿਉਂਕਿ ਉਹ ਇੱਕ ਉੱਚ ਤਖਤ ਦੇ ਉੱਤੇ ਬੈਠੇ ਹੋਏ ਨੇ, ਜਿਸ ਤਖਤ ਨੂੰ ਸਾਰਾ ਸਿੱਖ ਪੰਥ ਨਤਮਸਤਕ ਹੁੰਦਾ, ਸਾਰਾ ਸਿੱਖ ਪੰਥ ਉਹਦੇ ਸਾਹਮਣੇ ਸਿਰ ਝੁਕਾਉਂਦਾ, ਉਹਦੇ ਹੁਕਮਨਾਮੇ ਦੇ ਅੱਗੇ ਸਾਰਾ ਸਿੱਖ ਪੰਥ ਅੱਖੀਂ ਮੀਚ ਆਪਣਾ ਕੰਮ ਕਰਦਾ। ਪਰ ਉਸੇ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਚੇਤਾਵਨੀ ਦਿੱਤੀ ਗਈ ਹੈ ਬਲਦੇਵ ਸਿੰਘ ਸਿਰਸਾ ਦੇ ਵੱਲੋਂ।
ਇਸ ਦੇ ਨਾਲ ਨਾਲ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੀ ਨਿਸ਼ਾਨੇ ਸਾਧੇ ਨੇ। ਸੁਖਬੀਰ ਸਿੰਘ ਬਾਦਲ ਦੇ ਨਾਲ ਨਾਲ ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ ਵੀ ਨਿਸ਼ਾਨੇ ਸਾਧੇ ਨੇ। ਕਹਿੰਦੇ ਕਿ ਇਹ ਮੰਗ ਪੱਤਰ ਦਿੱਤਾ ਹੀ ਤਾਂ ਗਿਆ ਕਿਉਂਕਿ ਸਾਨੂੰ ਇਹਦਾ ਅੰਦਾਜ਼ਾ ਹੈ ਕਿ ਕੋਈ ਹੇਰਫੇਰ, ਕੋਈ ਅਣਗਹਿਲੀ ਹੋ ਸਕਦੀ ਹੈ, ਇਸੇ ਵਾਸਤੇ ਚੇਤਾਵਨੀ ਦੇਣ ਆਏ ਹਾਂ। ਪਰ ਦੂਜੇ ਪਾਸੇ ਸੁਖਬੀਰ ਬਾਦਲ ਦੇ ਉੱਤੇ ਨਿਸ਼ਾਨੇ ਸਾਧਦੇ ਕਹਿੰਦੇ ਨੇ ਕਿ ਸੁਖਬੀਰ ਬਾਦਲ ਨੇ ਅਕਾਲੀ ਪਾਰਟੀ ਨੂੰ ਖਤਮ ਕਰ ਦਿੱਤਾ। ਨਾ ਸਿਰਫ ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ ਬਾਰੇ ਵੀ ਇਹੀ ਕਹਿੰਦੇ ਨੇ। ਹਾਲਾਂਕਿ ਕਈ ਸੀਨੀਅਰ ਪੱਤਰਕਾਰ, ਕਈ ਬੁੱਧੀਜੀਵੀ ਇਹ ਗੱਲਾਂ ਕਰਦੇ ਨੇ ਕਿ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਵੱਖਰੀ ਬੁਲੰਦੀ ਵੱਲ ਲੈ ਗਏ ਸੀ। ਪਰ ਬਲਦੇਵ ਸਿੰਘ ਸਿਰਸਾ ਕਹਿੰਦੇ ਨੇ ਕਿ 1996 ਦੇ ਵਿੱਚ ਜਦੋਂ ਅਕਾਲੀ ਪਾਰਟੀ ਦਾ ਨਾਮ ਬਦਲ ਕੇ ਪੰਜਾਬੀ ਪਾਰਟੀ ਰੱਖਿਆ ਸੀ, ਉਦੋਂ ਮਨਸ਼ਾ ਸਾਫ਼ ਕਲੀਅਰ ਹੋ ਗਈ ਸੀ ਪ੍ਰਕਾਸ਼ ਸਿੰਘ ਬਾਦਲ ਦੀ। ਔਰ ਇਹ ਵੀ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਵੀ ਪਾਰਟੀ ਦੇ ਉੱਤੇ ਚਾਰ ਚੰਨ ਲਾ ਦਿੱਤੇ ਨੇ। ਕਟਾਕਸ਼ ਕਰਦੇ ਨੇ, ਸਾਫ਼ ਤੌਰ ਦੇ ਉੱਤੇ ਸਮਝ ਆਉਂਦਾ। ਪਰ ਇਸ ਸਾਰੀ ਗੱਲ ਦੇ ਬਾਵਜੂਦ ਵੱਡੀ ਗੱਲ ਤਾਂ ਇਹ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਉਂਗਲੀ ਚੱਕ ਦਿੱਤੀ ਗਈ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਜੇ ਅਣਗਹਿਲੀ ਹੋਈ ਤਾਂ ਹਸ਼ਰ ਚੰਗਾ ਨਹੀਂ ਹੋਵੇਗਾ। ਕੀ ਕੁਝ ਹੋਵੇਗਾ ਕੀ ਨਹੀਂ, ਇਹ ਸਮਾਂ ਦੱਸਦਾ। ਅੱਜ ਇਹ ਬਿਆਨ ਜਾਰੀ ਹੋ ਗਿਆ, ਕੱਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਨਤਮਸਤਕ ਹੋਣਗੇ, ਉਸ ਤੋਂ ਬਾਅਦ ਹੁਕਮਨਾਮਾ ਆਵੇਗਾ, ਕੀ ਹੁਕਮ ਸੁਣਾਇਆ ਜਾਵੇਗਾ ਕੀ ਨਹੀਂ, ਸਵਾਲ ਤਾਂ ਬਥੇਰੇ ਨੇ। ਪਰ ਸਿਰਸਾ ਦਾ ਇਹ ਬਿਆਨ, ਇਹ ਚੇਤਾਵਨੀ ਆਪਣੇ ਆਪ 'ਚ ਇੱਕ ਵੱਖਰੇ ਪੱਧਰ ਦੇ ਸਵਾਲ ਖੜੇ ਕਰ ਰਿਹਾ। ਕੀ ਹੋਵੇਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।
Subscribe to One India channel and never miss an update.